ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਕੰਗ ਬੋਲ ਰਿਹਾ, ਕੰਗ ਗੋਟ ਫਾਰਮ ਪਟਿਆਲਾ ਤੋਂ। ਆਹ ਜਿਹੜੀ ਤੁਸੀਂ ਚੀਜ਼ ਦੇਖ ਰਹੇ ਹੋ, ਤੁਹਾਨੂੰ ਪਤਾ ਕੀ ਚੀਜ਼ ਹੈ ਇਹ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਆਹ ਦੇਖੋ, ਕੀ ਕਹਿੰਦੇ ਨੇ ਇਸ ਨੂੰ? ਇਹਨੂੰ ਕਹਿੰਦੇ ਨੇ ਕਰੌਂਦਾ, ਜਿਹੜੇ ਕਿ ਆਪਣੇ ਪੰਜਾਬੀ ਲੋਕ ਹੁਣ ਭੁੱਲ ਚੁੱਕੇ ਨੇ ਕਰੌਂਦਿਆਂ ਨੂੰ। ਬਹੁਤ ਹੀ ਸਾਡੇ ਇੱਕ ਛੋਟਾ ਜਿਹਾ ਦਰਖਤ ਲੱਗਿਆ ਹੋਇਆ, ਪੇੜ ਆਪਣਾ ਪੌਦਾ ਲੱਗਿਆ ਹੋਇਆ ਕਰੌਂਦਿਆਂ ਦਾ। ਆਹ ਦੇਖ ਲਓ ਬਾਈ, ਕਿੰਨਾ ਫਰੂਟ ਅਜੇ ਬਹੁਤ ਲੱਗਿਆ ਹੈ। ਅਸੀਂ ਥੋੜ੍ਹਾ ਜਿਹਾ ਤੋੜ ਕੇ ਤੇ ਮੈਂ ਤੁਹਾਨੂੰ ਵਿਰਸਾ ਯਾਦ ਕਰਾਉਣ ਲੱਗਿਆ। ਇਹ ਵੀਡੀਓ ਮਾਵਾਂ ਲਈ ਆ, ਉਹਨਾਂ ਮਾਵਾਂ ਵਾਸਤੇ ਹੈ ਜਿਹੜੇ ਆਪਣੇ ਬੱਚਿਆਂ ਨੂੰ ਕਰੌਂਦੇ ਦਾ ਆਚਾਰ ਹੱਥੀਂ ਬਣਾ ਕੇ ਖਵਾਉਂਦੇ ਹੁੰਦੇ ਸੀਗੇ। ਅਸੀਂ ਕੀ ਕਰ ਰਹੇ ਹਾਂ ਹੁਣ, ਆਹ ਕਰੌਂਦੇ ਨੂੰ ਮੈਂ ਕੱਟ ਕੇ ਐਂ ਟੁਕੜੇ ਕਰਕੇ, ਆ ਦੇਖੋ, ਤੇ ਐਸ ਪਰਾਤ 'ਚ ਪਾ ਲੈਣਾ। ਉੱਤੇ ਤਿੰਨ ਦੋ ਤਿੰਨ ਚਮਚੇ ਨਮਕ ਦੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਅਸੀਂ ਇਹਨੂੰ ਛੱਡ ਦੇਣਾ ਦੋ ਦਿਨ ਵਾਸਤੇ, ਤਾਂ ਕਿ ਜਿਹੜਾ ਇਹਦੇ 'ਚੋਂ ਐਕਸਟਰਾ ਪਾਣੀ ਹੈ, ਮੋਇਸਚਰ ਹੈਗਾ, ਉਹ ਸਾਰਾ ਨਿਕਲ ਜਾਵੇ ਤੇ ਫਿਰ ਇਹਦਾ ਬਣਾਵਾਂਗੇ ਆਚਾਰ। ਬਾਈ ਜੀ, ਇਹ 'ਚ ਇੰਨਾ ਗੁਣਕਾਰੀ ਇਹ ਹੈਗਾ ਆਪਣਾ ਕਰੌਂਦਾ। ਆਹ ਦੇਖੋ, ਹੁਣ ਤੁਸੀਂ ਦੇਖੋਗੇ ਨਾ, ਆਹ ਦੇਖੋ, ਅਜੇ ਵੀ ਇਹ ਥੋੜ੍ਹਾ ਜਿਹਾ ਆਹ ਹੋਣ ਲੱਗ ਗਿਆ ਨਾ ਪੀਲਾ ਪੀਲਾ ਜਿਹਾ। ਇਹ ਪੀਲਾ ਨਹੀਂ ਹੈ, ਯਾਨੀ ਕਿ ਗ੍ਰੇ ਕਲਰ ਦਾ, ਆਪਣਾ ਬਰਾਊਨ ਜਿਹਾ ਹੋਣ ਲੱਗ ਗਿਆ। ਇਹ ਬਾਈ ਜੀ ਪਤਾ ਕਿਉਂ ਹੈ? ਇਹ 'ਚ ਆਇਰਨ ਬਹੁਤ ਜ਼ਿਆਦਾ ਹੈ। ਆਇਰਨ, ਕੈਲਸ਼ੀਅਮ, ਪੋਟੈਸ਼ੀਅਮ, ਪਤਾ ਨਹੀਂ ਕਿਹੜੇ ਕਿਹੜੇ ਗੁਣ ਨਾਲ ਭਰਿਆ ਹੋਇਆ ਇਹ ਹੈਗਾ। ਇਹ ਆਉਂਦਾ ਬਰਸਾਤ ਦੇ ਮੌਸਮ 'ਚ ਹੀ ਹੈ। ਤੁਸੀਂ ਜ਼ਰੂਰ ਥੋੜ੍ਹੇ ਬਹੁਤ, ਚਾਹੇ ਅੱਧਾ ਕਿੱਲੋ ਅੱਧਾ ਕਿੱਲੋ ਲੈ ਕੇ ਕਰੌਂਦਿਆਂ ਦਾ ਆਚਾਰ ਬਣਾਓ। ਮੈਂ ਤੁਹਾਨੂੰ ਸਾਰੀ ਵੀਡੀਓ ਦਿਖਾਊਂਗਾ, ਜਦੋਂ ਆਚਾਰ ਬਣਾਵਾਂਗੇ ਉਦੋਂ ਵੀ ਦੱਸਾਂਗੇ। ਤੇ ਆਹ ਦੇਖੋ, ਮੈਂ ਕੱਟ ਕੱਟ ਕੇ ਰੱਖੀ ਜਾ ਰਿਹਾ। ਮੈਂ ਥੋੜ੍ਹਾ ਜਿਹਾ ਵਿਹਲਾ ਸੀਗਾ ਤੇ ਮੈਂ ਕਿਹਾ ਚੱਲ ਕਰੌਂਦਿਆਂ ਦਾ ਆਚਾਰ ਦੀ ਟਰਾਈ ਕਰੀਏ। ਤੇ ਆਪਾਂ ਤੁਹਾਨੂੰ ਜ਼ਰੂਰ ਗਾਈਡ ਕਰਾਂਗੇ, ਜਦੋਂ ਆਚਾਰ ਬਣਾਵਾਂਗੇ ਉਦੋਂ ਵੀ ਦੱਸਾਂਗੇ। ਤੇ ਤੁਸੀਂ ਜ਼ਰੂਰ ਬਣਾ ਕੇ ਖਾਓ, ਬਹੁਤ ਹੀ ਗੁਣਕਾਰੀ ਚੀਜ਼ ਹੈ, ਬਹੁਤ ਹੀ ਸਵਾਦ ਬਣਦਾ ਹੈ। ਨਮਕ ਪਾ ਕੇ ਪਾਣੀ ਮੈਂ ਤਾਂ ਕੱਢਣਾ ਇਸ ਦਾ, ਤਾਂ ਕਿ ਇਹ ਸਾਲੋ ਸਾਲ ਖਰਾਬ ਨਾ ਹੋਵੇ। ਜੇ ਵਿੱਚ ਇਹਦੇ ਮੋਇਸਚਰ ਨਾ ਹੋਇਆ, ਵਿੱਚ ਇਹਦੇ ਬਿਲਕੁਲ ਸੁੱਕ ਗਿਆ ਜਦੋਂ, ਫਿਰ ਇਹਦੇ ਖਰਾਬ ਹੋਣ ਦੇ ਚਾਂਸ ਬਹੁਤ ਘੱਟ ਨੇ। ਫਿਰ ਖਰਾਬ ਨਹੀਂ ਹੁੰਦਾ, ਤੁਸੀਂ ਸਾਲ ਭਰ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਅਗਲੀ ਵੀਡੀਓ ਫੇਰ ਪਾਊਂਗਾ ਨਾਲ ਦੀ ਨਾਲ। ਤੇ ਆਹ ਦੇਖੋ, ਕਿੱਡਾ ਵਧੀਆ ਫਰੂਟ ਹੈ। ਜੇ ਤੁਸੀਂ ਦੇਖੋ, ਆਹ ਦੇਖੋ, ਕਰੌਂਦਿਆਂ ਦਾ ਛੋਟਾ ਜਿਹਾ ਬੂਟਾ ਇੱਕ ਲਾ ਕੇ ਛੱਡ ਦਿਓ, ਬਹੁਤ ਫਰੂਟ ਦਿੰਦਾ, ਭਰਿਆ ਪਿਆ ਸਾਡਾ। ਤੇ ਅਸੀਂ ਉਹ 'ਚੋਂ ਤੋੜ ਕੇ ਅੱਜ ਮੈਂ ਕਿਹਾ ਵੀ ਚੱਲ ਕਰੌਂਦਿਆਂ ਦਾ ਆਚਾਰ ਬਣਾਈਏ ਤੇ ਤੁਹਾਡੇ ਨਾਲ ਸ਼ੇਅਰ ਕਰਨ ਨੂੰ ਬਹੁਤ ਜੀਅ ਕੀਤਾ ਮੇਰਾ, ਕਿਉਂਕਿ ਤੁਸੀਂ ਕੰਗ ਗੋਟ ਫਾਰਮ ਇੰਨਾ ਪਿਆਰ ਕਰਦੇ ਹੋ ਤੇ ਕੋਈ ਨਵੀਂ ਚੀਜ਼ ਹੋਵੇ ਤਾਂ ਮੇਰਾ ਵੀ ਫਰਜ਼ ਬਣਦਾ ਕਿ ਤੁਹਾਨੂੰ ਦੱਸਾਂ ਮੈਂ। ਐਂ ਦੋ ਟੁਕੜੇ ਕਰ ਲੈਣੇ ਬਸ, ਜ਼ਿਆਦਾ ਛੋਟੇ ਮੋਟੇ ਕਰਨ ਦੀ ਲੋੜ ਨਹੀਂ ਹੈਗੀ। ਦੋ ਟੁਕੜੇ ਕਰਕੇ ਕਰੌਂਦਿਆਂ ਦੇ ਉੱਤੇ ਦੋ ਚਮਚ ਨਮਕ ਪਾ ਕੇ ਇਹਨੂੰ ਸੁਕਾ ਆਪਾਂ ਦੋ ਦਿਨ ਲਈ ਛੱਡ ਦੇਣਾ, ਤਾਂ ਕਿ ਇਹਦਾ ਸਾਰਾ ਪਾਣੀ ਵਿੱਚੋਂ ਮੋਇਸਚਰ ਸਾਰਾ ਨਿਕਲ ਜਾਵੇ। ਓਕੇ ਬਾਈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। Thank you.